ਅਸੀਂ ਸਭ ਲੋਕ ਜਿੰਨੇ ਵੀ ਫਨਕਾਰ ਆ, ਉਹਨਾਂ ਦਾ ਦੇਣਾ ਨਹੀਂ ਦੇ ਸਕਦੇ।
ਪ੍ਰਸਿੱਧ ਸੰਗੀਤਕਾਰ ਚਰਨਜੀਤ ਸਿੰਘ ਅਹੂਜਾ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ ਨੇ। ਆਪਣੀਆਂ ਖੂਬਸੂਰਤ ਧੁਨਾਂ ਦੇ ਨਾਲ ਕਈ ਦਹਾਕਿਆਂ ਤੱਕ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਨ ਵਾਲੇ charanjit ahuja ਨੂੰ ਨਮ ਅੱਖਾਂ ਦੇ ਨਾਲ ਵਿਦਾਈ ਦਿੱਤੀ ਗਈ ਹੈ। ਉਹਨਾਂ ਦੇ ਵੱਡੇ ਪੁੱਤਰ ਸਚਿਨ ਅਹੂਜਾ ਨੇ ਚਿਖਾ ਨੂੰ ਮੁੱਖ ਅਗਨੀ ਦਿੱਤੀ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੇ। ਪੰਜਾਬੀ ਗਾਇਕ ਗਿੱਪੀ ਗਰੇਵਾਲ, ਹੰਸਰਾਜ ਹੰਸ, ਸਤਵਿੰਦਰ ਬੁੱਗਾ, ਸੁੱਖੀ ਬਰਾੜ, ਅਲਾਪ ਸਿਕੰਦਰ ਤੇ ਮਦਨ ਸ਼ੌਂਕੀ ਵੀ ਮੌਜੂਦ ਰਹੇ। charanjit ahuja ਲੰਬੇ ਸਮੇਂ ਤੋਂ ਕੈਂਸਰ ਦੀ ਬਿਮਾਰੀ ਦੇ ਨਾਲ ਪੀੜਤ ਸੀ। ਐਤਵਾਰ ਨੂੰ ਉਹਨਾਂ ਨੇ ਮੋਹਾਲੀ ਵਿਖੇ ਆਖਰੀ ਸਾਹ ਲਏ ਨੇ।
ਐਸੇ ਲੋਕ ਕਿੱਥੇ ਪੈਦਾ ਹੁੰਦੇ ਆ? ਇੱਕ ਸਾਰਿਆਂ ਲਈ ਨਹੀਂ, ਅਲਾਮਾ ਇਕਬਾਲ ਨੇ ਕਿਹਾ ਸੀ, हज़ारों बरस, हज़ारों बरस नरगिस अपनी बेनूरी पे रोती है, बड़ी मुश्किल से होता है चमन में दीदावर पैदा, बड़ी मुश्किल से होता है। charanjit ahuja ਸਾਹਿਬ ਮਾਵਾਂ ਰੋਜ਼ ਨਹੀਂ ਜੰਮਦੀਆਂ। ਗੈਰਤਮੰਦ ਸੀ, ਜਲਾਲੀ ਇੰਨੇ ਸੀ, ਮੈਨੂੰ ਹੁਣ ਲੱਗਦਾ ਸੀ ਕਿ ਐਂ ਤੋੜ ਕੇ ਬਾਹਰ ਆ ਜਾਣਗੇ, ਯਕੀਨ ਹੀ ਨਹੀਂ ਸੀ ਹੋ ਰਿਹਾ। ਐਡੇ ਗੈਰਤਮੰਦ, ਐਡੇ ਜੁਰਤ ਵਾਲੇ, ਜੀਦਾਰ ਗੈਰਤਮੰਦ ਮਿਊਜ਼ਿਕ ਡਾਇਰੈਕਟਰ ਹਿਸਟਰੀ 'ਚ ਨਹੀਂ ਹੋਏ। ਪੰਜਾਬੀ ਸੰਗੀਤ ਨੂੰ ਇੱਕ ਨਵੀਆਂ, ਅਸੀਂ ਸਭ ਲੋਕ ਜਿੰਨੇ ਵੀ ਫਨਕਾਰ ਆ, ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਔਰ Punjab ਲਈ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ, ਕੰਟਰੀਬਿਊਸ਼ਨ ਹੈ।
ਤੇ ਕਹਿ ਰਹੇ ਬਰੀਕੀਆਂ ਕਾਫੀਆਂ ਸੀਗੀਆਂ ਉਹਨਾਂ ਕੋਲ, ਜਿੰਦਾ ਦਿਲ ਸੀਗੇ।
ਅਰੇ ਬਰੀਕੀਆਂ, ਬਰੀਕੀ ਦਾ ਮਤਲਬ ਹੁੰਦਾ ਕਿ ਇੰਤਹਾ ਰਿਫਾਈਨੈਸ ਦੀ। ਉੱਥੋਂ ਤਾਂ ਜਿੱਥੇ ਲੋਕੀ ਐਂਡ ਕਰਦੇ, ਉੱਥੋਂ ਉਹ ਸ਼ੁਰੂ ਹੁੰਦੇ ਸਨ। ਉਹਨਾਂ ਨੂੰ ਐਵੇਂ ਨਹੀਂ ਉਸਤਾਦ charanjit ahuja ਕਿਹਾ ਜਾਂਦਾ ਸੀ।
ਕਹਿ ਰਹੇ ਕਿ ਮਿਊਜ਼ਿਕ ਦਾ ਸਰਤਾਜ ਕਿਹਾ ਜਾਂਦਾ ਸੀ ਔਰ ਕਹਿ ਰਹੇ ਕਿ ਅੱਜ ਇੱਕ ਯੁੱਗ ਖਤਮ।
ਤੇ ਬਸ ਸਮਰਾਟ, ਮਿਊਜ਼ਿਕ ਸੰਗੀਤ ਸਮਰਾਟ, ਬਸ ਕੁਛ ਨਹੀਂ ਕਰ ਸਕਦੇ। ਇੱਥੇ ਆ ਕੇ ਸਭ ਬੇਵੱਸ ਹੈ। ਮੈਂ ਰੋਈ ਜਾਂਦਾ ਸੀ, ਆਉਂਦਾ ਤੇ ਨਾਲੇ ਕਹੀ ਜਾਂਦਾ ਸੀ, ਕਿਉਂਕਿ ਇੱਕ ਇੱਕ ਕਰਕੇ ਸਾਥੀ ਟੁਰੇ ਜਾ ਰਹੇ ਆ। ਆਹ ਪਿੱਛੇ ਜਿਹੇ ਭੱਲਾ ਸਾਹਿਬ ਨੂੰ ਕੀਤਾ, ਹੋਰ ਬਹੁਤ ਸਾਰੇ ਸਾਥੀ ਚਲੇ ਗਏ। ਤੇ ਸ਼ਿਵ ਮੈਨੂੰ ਯਾਦ ਆ ਰਿਹਾ ਸੀ, ਸ਼ਿਵ ਬਟਾਲਵੀ, ਤੈਨੂੰ ਦਿਆਂ ਹੰਝੂਆਂ ਦਾ ਪਹਾੜਾ ਨੀ, ਪੀੜਾਂ ਦਾ ਪਰਾਗਾ ਭੁੰਨਦੇ, ਛੇਤੀ ਛੇਤੀ ਕਰੀ ਮੈਂ ਤੇ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ। ਉਸ ਪਿੰਡ ਦਾ ਰਾਹ, ਆਹ ਪਿੰਡ ਜਿਹੜਾ, ਉਸ ਪਿੰਡ ਦਾ ਸੁਣੀ ਦਾ ਰਾਹ ਮਾੜਾ, ਪੀੜਾਂ ਦਾ ਪਰਾਗਾ।
ਅੱਜ ਦੁੱਖਾਂ ਦਾ, ਪੀੜਾਂ ਦਾ ਦੱਸਦੇ ਸੂਰਜ ਨੂੰ ਵੀ ਗ੍ਰਹਿਣ ਲੱਗਾ ਹੋਇਆ ਤੇ ਸਾਡਾ ਸੂਰਜ ਪੰਜਾਬੀ ਸੰਗੀਤ ਜਗਤ ਦਾ ਵੀ ਅੱਜ।
ਬਿਲਕੁਲ ਇਦਾਂ ਦੇ ਹੀ ਸੀਗੇ ਜੀ, ਕਿਉਂਕਿ ਮੇਰੇ ਕੋਲ ਇਹਨਾਂ ਨੇ ਇੱਕ ਫਿਲਮ ਬਣਾਈ ਸੀ ਇਹਨਾਂ ਦੇ ਦੋਸਤ ਨੇ, ਤੇ ਮੇਰੇ ਕੋਲੇ ਜਦੋਂ ਆਏ ਕਹਿੰਦੇ ਵੀ ਕਿੰਨੇ ਪੈਸੇ ਲਏਗਾ? ਮੈਂ ਕਿਹਾ ਜੀ ਮੇਰਾ ਬਸ ਇੱਕ ਗਾਣਾ ਕਰ ਦਿਓ ਮਿਊਜ਼ਿਕ ਦੇ ਵਿੱਚ ਤੁਹਾਡੇ 'ਚ, ਮੇਰੇ ਪੈਸੇ ਪੂਰੇ ਹੋ ਗਏ। ਕਹਿੰਦੇ ਇੱਕ ਨਹੀਂ, ਫਿਰ ਮੈਂ ਦੋ ਕਰੂੰਗਾ। ਤੇ ਇਹਨਾਂ ਨੇ ਉਹ ਨਿਭਾਇਆ ਵੀ ਫਰਜ਼ ਤੇ ਉਹਨਾਂ ਦੀ ਫਿਲਮ ਕੀਤੀ ਮੈਂ, ਔਰ ਮੈਨੂੰ ਪੈਸੇ ਵੀ ਦਿੱਤੇ, ਇਹ ਨਹੀਂ ਕਿ ਉਹਨਾਂ ਨੇ ਪੈਸੇ ਨਹੀਂ ਦਿੱਤੇ। ਔਰ ਇੰਨੇ ਜਿੰਦਾ ਦਿਲ, ਬਹੁਤ ਦੇਰ ਤੋਂ 96 ਤੋਂ ਇਹ ਮੇਰਾ ਖਿਆਲ ਹੈ ਵੀ ਕੈਂਸਰ ਡਾਇਗਨੋਜ਼ ਹੋ ਗਿਆ ਸੀ, ਪਰ ਇੰਨੇ ਜਿੰਦਾ ਦਿਲ ਆਦਮੀ ਔਰ ਇੰਨੀ will power ਵਾਲੇ ਆਦਮੀ ਮੈਂ ਪਹਿਲੇ ਦੇਖੇ ਨੇ ਜਿਹੜੇ ਇੰਨਾ ਲੰਬਾ ਸਮਾਂ ਸਰਵਾਈਵ ਕੀਤਾ ਔਰ ਜਿੰਦਾ ਦਿਲੀ ਦੇ ਨਾਲ ਰਹੇ ਔਰ ਹਮੇਸ਼ਾ ਦੂਜਿਆਂ ਨੂੰ ਵੀ ਪ੍ਰੇਰਨਾ ਦਿੰਦੇ ਰਹੇ ਵੀ ਕੁਝ ਵੀ ਚੀਜ਼ ਹੋ ਜਾਏ ਪਰ ਆਪ ਤੁਸੀਂ ਪੋਜ਼ੀਟਿਵ ਰਹਿਣਾ। ਔਰ ਅੱਜ ਸੱਚੀ ਸਾਰੀ ਸੰਗੀਤ ਇੰਡਸਟਰੀ, ਪੰਜਾਬੀ ਸੰਗੀਤ ਇੰਡਸਟਰੀ ਅੱਜ ਪੂਰੇ ਸੋਗ ਦੇ ਵਿੱਚ ਹੈ। ਔਰ ਮੈਂ ਸੱਚੀ ਇਹ ਕਹਿਣਾ ਕਿ ਅੱਜ ਤੱਕ ਨਾ ਹੋਇਆ ਤੇ ਨਾ ਹੋਣਾ, charanjit ahuja ਸਾਹਿਬ ਇੱਕੋ ਹੀ ਸੀ ਤੇ ਇੱਕੋ ਹੀ ਰਹਿਣਗੇ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ।
ਪਹਿਲੇ ਜਸਵਿੰਦਰ ਭੱਲਾ ਸਾਹਿਬ ਚਲੇ ਗਏ।
ਜੀ ਜੀ।
ਹੁਣ ਅਹੂਜਾ ਸਾਹਿਬ ਦਾ ਚਲੇ ਜਾਣਾ।
ਜੀ, ਬਹੁਤ ਦੁਖਦਾਈ ਘਟਨਾਵਾਂ ਨੇ ਜੀ ਦੋਨੇ ਹੀ, ਕਿਉਂਕਿ ਉਹ ਵੀ ਲੈਜੈਂਡ ਸੀਗੇ ਸਾਡੇ ਔਰ ਉਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ ਤੇ ਇਹਨਾਂ ਤੋਂ ਵੀ ਬਹੁਤ ਕੁਝ ਸਿੱਖਿਆ। ਮੇਰਾ ਖਿਆਲ ਹੈ ਵੀ ਇੱਕ ਮਹੀਨੇ ਦੇ ਵਿੱਚ ਦੋ ਐਡੀਆਂ ਵੱਡੀਆਂ ਸ਼ਖਸੀਅਤਾਂ ਦਾ ਤੁਰ ਜਾਣਾ ਪੂਰੇ ਪੰਜਾਬੀ ਜਗਤ ਲਈ ਬਹੁਤ ਹੀ ਹਾਨੀ ਵਾਲਾ ਇਹ ਮੈਂ ਕਹੂੰਗਾ ਵੀ ਮਹੀਨਾ ਹੈ, ਕੋਈ ਬਹੁਤ ਵੱਡਾ ਲਾਸ ਹੋਇਆ ਸਾਨੂੰ।
ਮੈਂ ਉਹੀ ਜਿਹੜਾ ਹੁਣੇ ਕਰਮਜੀਤ ਹੋਰੀ ਵੀ ਗੱਲ ਕਰਦੇ ਸੀ ਹਾਰਮੋਨੀਅਮ ਦੀ, ਉਹਨਾਂ ਨੇ ਆਪਣੇ ਨਾਂ 'ਤੇ ਹਾਰਮੋਨੀਅਮ ਸਟਾਰਟ ਵੀ ਕੀਤਾ ਔਰ ਮੈਨੂੰ ਲੱਗਦਾ ਹਾਰਮੋਨੀਅਮ ਨੂੰ ਇੱਕ ਨਵਾਂ ਮੀਲ ਪੱਥਰ ਅਹੂਜਾ ਸਾਹਿਬ ਨੇ ਦਿੱਤਾ ਕਿ ਹਾਰਮੋਨੀਅਮ ਨੂੰ ਇਸ ਤਰੀਕੇ ਨਾਲ ਵੀ ਯੂਜ਼ ਕੀਤਾ ਜਾ ਸਕਦਾ। ਜਿਹੜੇ ਉਹਨਾਂ ਦੇ ਪੀਸ ਨੇ, ਪੀਸ ਵਰਕ ਹੋਇਆ ਹੋਇਆ ਪੁਰਾਣੇ ਗਾਣਿਆਂ 'ਚ, ਚਾਹੇ ਤੁਸੀਂ ਅਮਰ ਸਿੰਘ ਚਮਕੀਲਾ ਉਹਨਾਂ ਦੇ ਸੁਣ ਲਓ ਜਾਂ ਉਹ ਤੋਂ ਬਾਅਦ 'ਚ ਵੀ ਕਿੰਨੀਆਂ ਹੀ ਐਲਬਮ ਨੇ, ਮਤਲਬ ਇੱਕ ਅਲੱਗ ਹੀ ਤਰੀਕਾ ਜਿਹੜਾ ਉਹਨਾਂ ਨੇ ਆਪਣੇ ਤੌਰ 'ਤੇ ਜਿਹੜਾ ਇੱਕ ਉਹਨਾਂ ਦੀ ਮਤਲਬ ਆਪਣੀ ਇੱਕ ਪ੍ਰਾਪਤੀ ਆ ਔਰ ਤਾਂ ਹੀ ਉਹਨਾਂ ਨੂੰ ਸੰਗੀਤ ਸਮਰਾਟ ਹਮੇਸ਼ਾ ਹੀ ਕਿਹਾ ਜਾਂਦਾ ਔਰ ਕਿਹਾ ਜਾਂਦਾ ਰਹੂਗਾ। ਔਰ ਇਹੋ ਜਿਹੇ ਬੰਦੇ ਰੋਜ਼-ਰੋਜ਼ ਤਾਂ ਪੈਦਾ ਨਹੀਂ ਹੁੰਦੇ। ਅੱਜ ਇੱਕ ਪੰਜਾਬੀ ਸੰਗੀਤ ਦੇ ਯੁੱਗ ਦਾ ਅੰਤ ਹੋ ਗਿਆ ਔਰ ਉਹ ਚਲਦੀ ਫਿਰਦੀ ਮਿਊਜ਼ਿਕ ਦੀ ਸੰਸਥਾ ਹੈ ਨਾ, ਜਿਨ੍ਹਾਂ ਨੂੰ ਅਸੀਂ ਐਨ ਬਿਲਕੁਲ ਪਰਫੈਕਟ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਕੰਮ 'ਚ ਕੋਈ ਕਮੀ ਨਹੀਂ ਛੱਡਣੀ, ਇੱਕ ਜਨੂੰਨ ਦੇ ਨਾਲ ਮਿਊਜ਼ਿਕ ਕੀਤਾ ਹੈ ਨਾ। ਔਰ ਜਿਨ੍ਹਾਂ ਦਾ ਗਾਣਿਆਂ ਦੇ ਨਾਲ ਨਾਲ ਮਿਊਜ਼ਿਕ ਲਈ ਵੀ ਸਪੈਸ਼ਲੀ ਅਸੀਂ ਰੋਕ ਰੋਕ ਕੇ ਕਈ ਵਾਰੀ ਪਿੱਛੇ ਕਰ ਕਰਕੇ ਸੁਣਦੇ ਹਾਂ ਕਿ ਕੀ ਹੈ ਨਾ ਉਹਨਾਂ ਨੇ ਵਜਾਇਆ, ਮਤਲਬ ਐਸੇ ਐਸੇ ਪੀਸ ਵਰਕ ਉਹਨਾਂ ਦੇ। ਔਰ ਕਿਉਂਕਿ ਮਿਹਨਤ ਐਡੀ ਲੰਬੀ ਹੁੰਦੀ ਸੀ, ਮਤਲਬ ਇੰਨਾ 3-3 ਸਾਲ ਇੱਕ ਇੱਕ ਐਲਬਮ ਨੂੰ ਲਾ ਦੇਣਾ। ਸੋ ਇਹ ਕੋਈ ਜਨੂੰਨੀ ਬੰਦਾ ਹੀ ਔਰ ਜਿਹਨੂੰ ਵਾਕਈ ਸੰਗੀਤ ਦੇ ਨਾਲ ਪਿਆਰ ਆ ਔਰ ਜਿਹਦੇ ਅੰਦਰ ਇੱਕ ਚਿਣਗ ਹੁੰਦੀ ਆ ਕਿ ਮੈਂ ਕੁਛ ਨਵਾਂ ਕਰਕੇ ਦੇਵਾਂ। ਸੋ ਇਹੋ ਜਿਹੇ ਇਨਸਾਨ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਸੋ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਹਮੇਸ਼ਾ ਹੀ ਉਹਨਾਂ ਦੇ ਗਾਣੇ ਸਾਡੇ ਦਿਲਾਂ ਦੇ ਵਿੱਚ ਰਹਿਣਗੇ, ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਅਮਰ ਰਹਿਣਗੇ।
ਬਟ ਜਿਸ ਤਰ੍ਹਾਂ ਹੁਣ ਆਪਣਾ ਕਰਮਜੀਤ ਅਨਮੋਲ ਜੀ ਤੇ ਰਵਿੰਦਰ ਗਰੇਵਾਲ ਜੀ ਇਹ ਦੱਸ ਰਹੇ ਸੀ, ਕਿਉਂਕਿ ਕਲਾਕਾਰਾਂ ਦਾ ਮਤਲਬ ਕਿ ਇੱਕ ਜਿਸ ਤਰ੍ਹਾਂ ਕਿਹਾ ਜਾਂਦਾ ਵੀ ਪੰਜਾਬੀ ਇੰਡਸਟਰੀ ਦੇ ਉਹ ਥੰਮ ਤਾਂ ਸੀਗੇ ਹੀ, ਮਿਊਜ਼ਿਕ ਇੰਡਸਟਰੀ ਦੇ ਖਾਸ ਕਰ, ਤੇ ਉਹਨਾਂ ਦੇ ਮਤਲਬ ਕਿ ਬਨੇਰਿਆਂ ਤੋਂ ਬਚਪਨ ਤੋਂ ਅਸੀਂ ਤਾਂ ਸੁਣਦੇ ਆ ਰਹੇ ਹਾਂ, ਬਨੇਰਿਆਂ ਤੋਂ ਹੋ ਕੇ ਮਿਊਜ਼ਿਕ ਉਹਨਾਂ ਦਾ ਸਾਡੇ ਕੰਨਾਂ ਥਾਈਂ ਆਉਂਦਾ ਰਿਹਾ ਜੀ। ਤੇ ਬੜਾ ਇੱਕ ਯੁੱਗ ਹੰਢਾਇਆ ਸੰਗੀਤ ਦਾ, ਤੇ ਮਹਾਰਾਜ ਵੀ ਉਹਨਾਂ ਦਾ ਇਸ ਤਰ੍ਹਾਂ ਚਲੇ ਜਾਣਾ ਤਾਂ ਇੱਕ ਬਹੁਤ ਦੁੱਖ ਦੀ ਘੜੀ ਹੈ। ਬਾਕੀ ਆ ਹੁਣ ਸਾਰੇ ਉਹਨਾਂ ਨੇ ਦੱਸੀਆਂ ਹੀ ਆ ਉਹਨਾਂ ਦੀਆਂ ਗੱਲਾਂ ਜੀ। ਤੇ ਇੱਕ ਮਤਲਬ ਕਿ ਹੁਣ ਜਿਸ ਤਰ੍ਹਾਂ ਗੀਤਾਂ ਦੇ ਬੋਲ ਯਾਦ ਹੁੰਦੇ ਨੇ, ਬੋਲ ਤਾਂ ਠੀਕ ਹੈ, ਪਰ ਉਹਨਾਂ ਦਾ ਮਿਊਜ਼ਿਕ ਤੇ ਉਹਨਾਂ ਦੀਆਂ ਧੁਨਾਂ ਮਿਊਜ਼ਿਕ ਦੀਆਂ ਵੀ, ਮਤਲਬ ਕਿ ਉਹ ਜੋ ਸਪੈਸ਼ਲ ਇੱਕ ਮਿਊਜ਼ਿਕ ਦੇ ਪੀਸ, ਉਹ ਵੀ ਮਤਲਬ ਕਿ ਇੱਕ ਬਾਕਮਾਲ ਹੁੰਦੇ ਸੀ ਤੇ ਰਹਿੰਦੀ ਦੁਨੀਆ ਤੱਕ ਰਹਿਣਗੇ ਜੀ। ਬਹੁਤ ਸਾਰੇ ਕਲਾਕਾਰ ਇਸ ਤਰ੍ਹਾਂ ਦੇ ਨੇ ਕਿ ਇੰਡਸਟਰੀ 'ਚ ਜਿਹੜੇ ਕਿ ਬਹੁਤ ਦਿੱਗਜ ਕਲਾਕਾਰ ਨੇ, ਜਿਨ੍ਹਾਂ ਚੋਂ charanjit ahuja ਜੀ ਦਾ ਮਾਈਨਸ ਕਰ ਦਿੱਤਾ ਜਾਵੇ ਨਾਂ, ਤਾਂ ਉਹ ਮੇਰਾ ਖਿਆਲ ਉਹਨਾਂ ਦਾ ਨਾਂ ਹੈ ਨਹੀਂ। ਤੇ ਬਹੁਤ ਵੱਡਾ ਯੋਗਦਾਨ ਹੈ ਜੀ ਇਹਨਾਂ ਦਾ, ਬਹੁਤ ਵੱਡੇ ਕਲਾਕਾਰ ਇਹਨਾਂ ਨੇ ਦਿੱਤੇ ਇੰਡਸਟਰੀ ਨੂੰ ਤੇ ਲੋਕਾਂ ਦਾ ਸਰਮਾਇਆ ਰਹੇ ਨੇ। ਸੋ ਠੀਕ, thank you.
ਅੱਜ ਸਰ ਬਹੁਤ ਦੁਖੀ, ਅੱਜ ਮਾੜਾ ਦਿਨ ਹੀ ਕਹਿ ਸਕਦੇ ਹਾਂ ਜੀ, ਜਦੋਂ ਦਾ ਪਤਾ ਲੱਗਿਆ ਆਹੂਜਾ ਸਾਹਿਬ ਦਾ। charanjit ahuja ਸਾਹਿਬ ਇੱਕ ਸੰਗੀਤ ਸਮਰਾਟ ਦੁਨੀਆ ਨਾਲ ਅਲਵਿਦਾ ਕਹਿ ਗਏ ਨੇ। ਉਹਨਾਂ ਦਾ ਮਿਊਜ਼ਿਕ ਜੋ ਉਹਨਾਂ ਨੇ ਕੰਪੋਜ਼ ਕੀਤਾ, ਜਿੰਨੇ ਆਰਟਿਸਟਾਂ ਨੂੰ ਤਰਾਸ਼ ਕੇ ਉਹਨਾਂ ਨੇ ਬਣਾਇਆ, ਸੋ ਰਹਿੰਦੀ ਦੁਨੀਆ ਤੱਕ ਆਹੂਜਾ ਸਾਹਿਬ ਦਾ ਨਾਂ ਲਿਆ ਜਾਊਗਾ। ਤੇ ਉਹਨਾਂ ਵਰਗਾ ਨਾਂ ਕਿਸੇ ਨੇ ਬਣ ਤਾਂ ਸਕਣਾ ਹੀ ਨਹੀਂ ਕਿਸੇ ਨੇ, ਉਹਨਾਂ ਵਰਗਾ ਹੋਣਾ ਬਹੁਤ ਮੁਸ਼ਕਿਲ ਹੈ। ਪਰਮਾਤਮਾ ਇੱਕ ਯੁੱਗ ਦੇ ਵਿੱਚ ਇੱਦਾਂ ਦਾ ਇੱਕ ਰੂਹ ਇੱਦਾਂ ਦੀ ਪੈਦਾ ਹੁੰਦੀ ਹੈ, ਉਹ charanjit ahuja ਸਾਹਿਬ ਸੀਗੇ। ਸੋ ਉਹਨਾਂ ਦਾ ਘਾਟਾ ਜਿਹੜਾ ਪੰਜਾਬੀ ਇੰਡਸਟਰੀ ਨੂੰ ਪਿਆ, ਮੇਰੇ ਖਿਆਲ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ। ਸੋ ਅੱਜ ਸਾਰੇ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਹੈ, ਸਾਰੇ ਪੰਜਾਬੀ ਕਮਿਊਨਿਟੀ ਦੇ ਵਿੱਚ ਸੋਗ ਹੈ, ਕਿਉਂਕਿ ਇੱਦਾਂ ਦੇ ਬੰਦੇ ਬਹੁਤ ਹੀ ਘੱਟ ਰੇਅਰ ਪੈਦਾ ਹੁੰਦੇ ਨੇ। ਸੋ ਪਰਮਾਤਮਾ ਇੱਦਾਂ ਦੇ ਬੰਦਿਆਂ ਨੂੰ ਲੈ ਵੀ ਛੇਤੀ ਜਾਂਦਾ। ਸੋ ਪਰਮਾਤਮਾ, ਅਸੀਂ ਤਾਂ ਇਹੋ ਦੁਆ ਕਰਦੇ ਹਾਂ ਕਿ ਪਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਬਸ।
ਤੁਸੀਂ ਸਾਰੇ।